ਚੋਰੀ ਦੀ ਮੋਟਰ ਨੇ ਇੱਕ 15 ਕਿੱਲਿਆਂ ਵਾਲੇ ਸਰਦਾਰ ਦੀ ਕਰਾਈ ਰੱਜ ਕੇ ਬੇਇੱਜ਼ਤੀ। ਸਰਦਾਰ ਵੀ ਸੀਗਾ ਪੂਰਾ ਪਿੰਡ ਦਾ ਮੋਹਤਬਾਰ ਬੰਦਾ। ਇੱਦਾਂ ਹੀ ਇੱਕ ਗੱਲ ਆ, ਲਾਲਚ ਵਿੱਚ ਉਹ ਫਸ ਗਿਆ। ਤੁਹਾਨੂੰ ਸੁਣਾਉਂਦੇ ਆ ਸਟੋਰੀ, ਸੁਣ ਕੇ ਜਾਇਓ ਜਰਾ, 5 ਕੁ ਮਿੰਟ ਕੱਢ ਲਿਓ, ਕਿਤੇ ਵੇਲੇ ਬੰਦਾ ਅੜਿੱਕੇ ਆ ਜਾਂਦਾ, ਇੱਦਾਂ ਬਚਣਾ ਤੁਸੀਂ। ਤੇ ਕੋਈ ਸਰਦਾਰ ਸੀਗਾ ਪਿੰਡ ਦਾ, ਆਪਾਂ ਪਿੰਡ ਦਾ ਨਾਂ ਨਹੀਂ ਲੈਣਾ, 15 ਖੱਤਿਆਂ ਦਾ ਮਾਲਕ। ਉਹਨੇ ਜਿੱਦਾਂ ਉਹਦੇ ਨਾਲ ਜਿਹੜਾ ਬੰਦਾ ਕੰਮ ਆ ਲੱਗਾ ਹੁੰਦਾ ਸੀ, ਉਹ ਮੁੰਡਾ ਸੀਗਾ ਨਸ਼ੇ ਪੱਤੇ ਦਾ ਆਦੀ, ਨਸ਼ਾ ਪੱਤਾ ਜਿੱਦਾਂ ਕਰ ਲੈਂਦਾ ਸੀਗਾ। ਉਹ ਜਿਹੜਾ ਮੁੰਡਾ ਸੀਗਾ ਲੱਗਾ ਸਰਦਾਰ ਨਾਲ, ਉਹਦਾ ਕੋਈ ਗਾਹਾਂ ਰਿਸ਼ਤੇਦਾਰ ਮੁੰਡਾ ਸੀ, ਉਹ ਵੀ ਨਸ਼ੇ ਪੱਤੇ ਨੂੰ ਲੱਗਾ ਸੀਗਾ, ਸਮਾਨ ਸਮੂਨ ਲਾਉਂਦੇ ਸੀਗੇ। ਉਹਨੂੰ ਉਹਦੇ ਰਿਸ਼ਤੇਦਾਰ ਦਾ ਫੋਨ ਆ ਗਿਆ, ਕਹਿੰਦਾ ਕਿੱਦਾਂ ਹਾਲ? ਕਹਿੰਦਾ ਠੀਕ ਆ। ਕਹਿੰਦਾ ਯਾਰ ਆਪਣੇ ਕੋਲ ਇੱਕ ਸਮਰਸੀਬਲ ਮੋਟਰ ਆ, ਬਈ ਜੇ ਕਿਸੇ ਨੇ ਲੈਣੀ ਹੋਵੇ ਦੱਸਿਓ, ਵੀ ਆਪਾਂ ਸਸਤੀ ਦੇ ਦੇਣੀ, ਵੀ ਨਵੀਂ ਮੋਟਰ ਆ, ਐਨ ਪੂਰੀ ਪੇਟੀ ਪੈਕ। ਉਹ ਕਹਿੰਦਾ ਵੀ ਕਿੰਨੇ ਦੀ? ਕਹਿੰਦਾ ਵੀ ਦੇ ਦੇਵਾਂਗੇ 2000 ਦੀ, ਜਿਹੜੀ ਸਮਰਸੀਬਲ ਮੋਟਰ ਆ ਬੜੀ ਮਹਿੰਗੀ ਆਉਂਦੀ ਆ, ਤੇ ਕਹਿੰਦਾ ਦੇ ਦੇਵਾਂਗੇ 2000 ਦੀ। ਉਹ ਕਹਿੰਦਾ ਚੱਲ ਮੈਂ ਠੀਕ ਆ, ਕਰਦਾ ਪਤਾ। ਤੇ ਉਹਨੇ ਕੀ ਕੀਤਾ, ਉਹ ਜਿਹੜਾ ਉਹਨੇ ਆਪਣੇ ਸਰਦਾਰ ਕੋਲ ਗੱਲ ਕਰ ਲਈ ਮੁੰਡੇ ਨੇ ਜਿਹਨੂੰ ਫੋਨ ਆਇਆ ਰਿਸ਼ਤੇਦਾਰ ਦਾ। ਕਹਿੰਦਾ ਵੀ ਸਰਦਾਰ ਜੀ, ਵੀ ਇੱਦਾਂ ਇੱਦਾਂ ਚੱਕਰ ਆ, ਬਈ ਇੱਕ ਆਪਣਾ ਰਿਸ਼ਤੇਦਾਰ ਹੀ ਆ ਮੁੰਡਾ, ਵੀ ਉਹਦਾ ਫੋਨ ਆਇਆ ਆ, ਵੀ ਉਹਦੇ ਕੋਲ ਮੋਟਰ ਆ ਸਮਰਸੀਬਲ ਤੇ ਉਹ ਵੇਚਦਾ, ਵੀ ਉਹ ਆਪਾਂ ਨੂੰ ਸਸਤੀ ਮਿਲ ਜਾਣੀ ਆ, ਵੀ 2000 ਦੀ ਮਿਲ ਜਾਣੀ ਆ। ਸਰਦਾਰ ਦੇ ਕੰਨ ਖੜ੍ਹੇ ਹੋ ਗਏ ਸੁਣ ਕੇ, ਬਈ ਜਿਹੜੀ ਇੰਨੀ ਮਹਿੰਗੀ ਚੀਜ਼ ਆ, ਬਈ ਸਮਰਸੀਬਲ ਮੋਟਰ ਆ 2000 ਦੀ ਨਵੀਂ। ਉਹ ਕਹਿੰਦਾ ਚੋਰੀ ਚਾਰੀ ਦੀ ਤੇ ਨਹੀਂ? ਕਹਿੰਦਾ ਨਹੀਂ ਨਹੀਂ, ਚੋਰੀ ਦੀ ਨਹੀਂ ਹੈਗੀ, ਉਹਨਾਂ ਦੇ ਘਰ ਦੀ ਆ। ਉਹ ਕਹਿੰਦਾ ਚੱਲ ਕੋਈ ਨਾ, ਮੰਗਾ ਲਾ। ਉਹ ਮੁੰਡੇ ਨੇ ਉਹਨੂੰ ਫੋਨ ਕਰ ਦਿੱਤਾ ਆਪਣੇ ਰਿਸ਼ਤੇਦਾਰ ਨੂੰ, ਕਹਿੰਦਾ ਲੈ ਆ, ਕਹਿੰਦਾ ਚੱਕ ਕੇ। ਉਹਨੇ ਜੀ ਰੱਖੀ ਮੋਟਰਸਾਈਕਲ ਦੇ ਮਗਰ, ਨਾਲ ਕੋਈ ਹੋਰ ਬਿਠਾ ਲਿਆ ਹੋਣਾ, ਤੇ ਪਿੰਡ ਆਣ ਕੇ ਇਹਨਾਂ ਨੂੰ ਦੇ ਦਿੱਤੀ। ਦੇ ਦਿੱਤੀ ਤਾਂ ਇਹਨਾਂ ਨੇ ਚੱਕ ਕੇ 2000 ਰੁਪਈਆ ਉਹਨੂੰ ਦੇ ਦਿੱਤਾ। ਉਹ ਜੀ ਚੱਲ ਗਏ, ਉਹਨਾਂ ਨੇ ਤਾਂ ਸਮਾਨ ਸਮੂਨ ਜੋ ਲਗੜ ਦੁਗੜ ਕਰਨਾ ਸੀ ਕਰ ਲਿਆ। ਤੇ ਉਹ ਜਿਹੜਾ ਮੁੰਡਾ ਸੀਗਾ ਜਿਹਨੇ ਮੋਟਰ ਵੇਚੀ ਸੀਗੀ, ਉਹ ਜਿੱਦਾਂ ਹੈਗਾ ਉਹ ਵੀ ਜਿੱਦਾਂ ਜੱਟਾਂ ਦਾ ਹੀ ਮੁੰਡਾ ਸੀਗਾ ਜਿੱਦਾਂ, ਤੇ ਉਹ ਗਲਤ ਰਾਹ 'ਤੇ ਪਿਆ ਸੀਗਾ। ਉਹਨਾਂ ਦੇ ਖੂਹ ਵਾਲੀ ਮੋਟਰ ਐਨ ਪੂਰੀ ਸਹੀ ਸੀਗੀ, ਪੂਰਾ ਐਨ ਚੱਲਦਾ ਸੀ, ਓਕੇ ਰਿਪੋਰਟ ਸੀਗੀ ਪੂਰੀ। ਉਹਨੂੰ ਘਰ ਦੇ ਪੈਸੇ ਨਹੀਂ ਦਿੰਦੇ ਹੁੰਦੇ ਸੀ, ਕਿਉਂਕਿ ਉਹਦੇ ਰਿਕਾਰਡ ਆਪਣਾ ਬਹੁਤ ਜ਼ਿਆਦਾ ਖਰਾਬ ਕੀਤਾ ਸੀਗਾ। ਉਹਦਾ ਡੈਡੀ ਸੀਗਾ ਬਾਹਰਲੇ ਮੁਲਕ ਵਿੱਚ, ਇੰਗਲੈਂਡ ਵਿੱਚ। ਉਹਨੇ ਆਪਣੇ ਡੈਡੀ ਨੂੰ ਫੋਨ ਕੀਤਾ ਸੀਗਾ ਵੀ ਇੱਦਾਂ ਇੱਦਾਂ ਡੈਡੀ ਆਪਣੀ ਮੋਟਰ ਲੂਹ ਹੋ ਗਈ, ਵੀ ਆਪਾਂ ਮੋਟਰ ਨਵੀਂ ਪਾਉਣੀ ਆ, ਮੈਨੂੰ ਪੈਸੇ ਪਾ ਦੇ। ਉਹਦੇ ਪੇ ਨੇ ਉਹਨੂੰ ਪੈਸੇ ਨਹੀਂ ਪਾਏ ਸੀਗੇ। ਉਹਨਾਂ ਨੇ ਉਹ ਮੋਟਰ ਵਾਲਿਆਂ ਨੂੰ ਫੋਨ ਕਰਕੇ ਉਹਨੂੰ ਸਿੱਧੀ ਮੋਟਰ ਹੀ ਘਰ ਦੇ ਦਿੱਤੀ ਸੀਗੀ ਵੀ ਆਹ ਤੂੰ ਮੋਟਰ ਹੀ ਭਰਾ ਲਾ, ਪੈਸੇ ਪੂਸੇ ਰਹਿਣ ਦੇ।
ਉਹ ਮੋਟਰ ਉਹਦੇ ਕੋਲ ਤਾਂ ਆਈ ਸੀਗੀ। ਤੇ ਜਦੋਂ ਉਹਨਾਂ ਨੇ ਦੇਖਿਆ, ਉਹਦੇ ਜਿਹੜੇ ਚਾਚੇ ਤਾਏ ਸੀਗੇ ਮੁੰਡੇ ਦੇ, ਉਹਨਾਂ ਨੇ ਵੀ ਦੇਖਿਆ ਵੀ ਇਹ ਜਾਣੀ ਕਿ ਉਹਦੇ ਡੈਡੀ ਨੇ ਕਿਤੇ ਉਹਦੇ ਕੋਲ ਗੱਲ ਕੀਤੀ ਚਾਚੇ ਦਾ, ਕਹਿੰਦਾ ਮੋਟਰ ਲੂਹ ਹੋ ਗਈ ਯਾਰ, ਉਹ ਫੋਨ ਆਇਆ ਸੀਗਾ ਮੁੰਡੇ ਦਾ ਵੀ ਮੈਂ ਉਹਨੂੰ ਮੋਟਰ ਨਵੀਂ ਭਜਵਾ ਦਿੱਤੀ ਆ। ਉਹ ਕਹਿੰਦੇ ਮੋਟਰ ਤਾਂ ਆਪਣੀ ਲੂਹ ਨਹੀਂ ਹੋਈ, ਮੋਟਰ ਤਾਂ ਬੜੀ ਸੋਹਣੀ ਚੱਲਣ ਡਈ ਓ ਆ। ਕਹਿੰਦਾ ਤੇਰੇ ਕੋਲ ਝੂਠ ਬੋਲ ਗਿਆ ਲੱਗਦਾ। ਉਹ ਕਹਿੰਦਾ ਭਰਾਵਾ ਪਤਾ ਕਰੋ ਫੇਰ। ਉਹਨਾਂ ਨੇ ਜੀ ਉਹਦੇ ਚਾਚੇ ਤਾਇਆਂ ਨੇ ਚੱਕ ਕੇ ਉਹ ਮੁੰਡਾ ਢਾਹ ਲਿਆ ਆਪਣਾ ਭਤੀਜਾ। ਕਹਿੰਦੇ ਦੱਸ, ਕਹਿੰਦੇ ਵੀ ਮੋਟਰ ਤੂੰ ਕਿੱਦਾਂ ਗੇਮ ਬਣਾਈ, ਤਾਂ ਮੋਟਰ ਕਿੱਥੇ ਆ, ਕਿੱਥੇ ਵੇਚੀ ਆ? ਉਹਦੇ ਜਦੋਂ ਛਿੱਤਰ ਫਿਰੇ, ਉਹਨੇ ਨਾਂ ਲੈਣਾ ਹੀ ਸੀਗਾ, ਜਿੱਦਾਂ ਕਹਿੰਦੇ ਹੁੰਦੇ ਛਿੱਤਰਾਂ ਮੂਹਰੇ ਤਾਂ ਭੂਤ ਨੱਚਦਾ, ਉਹਨੇ ਨਾਂ ਲੈ ਦਿੱਤਾ। ਕਹਿੰਦਾ ਮੈਂ ਫਲਾਨੇ ਪਿੰਡ ਦਾ ਮੁੰਡਾ ਆ, ਵੀ ਆਪਣਾ ਰਿਸ਼ਤੇਦਾਰ ਆ ਫਲਾਨਾ, ਉਹਨੂੰ ਪਤਾ ਸੀ। ਅੱਛਾ, ਕਹਿੰਦਾ ਉਹਨੇ ਦਵਾਈ ਕਿਸੇ ਨੂੰ। ਉਹ ਚੱਕ ਕੇ ਉਹ ਉਹਨਾਂ ਦੇ ਪਿੰਡ ਚਲ ਗਏ। ਜਦੋਂ ਮੁੰਡੇ ਨੂੰ ਉਹਨਾਂ ਨੇ ਜਾ ਕੇ ਚੱਕ ਲਿਆ, ਮੁੰਡੇ ਨੇ ਸਰਦਾਰ ਦਾ ਨਾਂ ਲੈਣਾ ਹੀ ਸੀਗਾ ਜਿਹਨੂੰ ਦਵਾਈ ਸੀਗੀ ਮੋਟਰ, ਉਹਨੇ ਸਰਦਾਰ ਦਾ ਨਾਂ ਲੈ ਦਿੱਤਾ। ਜਦੋਂ ਸਰਦਾਰ ਆਇਆ ਬਾਹਰ, ਉਹ ਸਰਦਾਰ ਦੇ ਗਲ ਪੈ ਗਿਆ, ਕਹਿੰਦੇ ਤੂੰ ਚੋਰੀ ਦੀਆਂ ਚੀਜ਼ਾਂ ਲੈਂਦਾ। ਉਹ ਕਹਿੰਦਾ ਮੈਨੂੰ ਫੋਨ ਆਇਆ ਸਿਰਫ, ਮੈਨੂੰ ਇਹ ਮੇਰਾ ਜਿਹੜਾ ਮੁੰਡਾ ਕਾਮਾ ਰੱਖਿਆ, ਇਹ ਕਹਿੰਦਾ ਵੀ ਮੈਨੂੰ ਫੋਨ ਆਇਆ ਸਾਡੇ ਰਿਸ਼ਤੇਦਾਰ ਤੋਂ, ਉਹਨੇ ਮੋਟਰ ਵੇਚਣੀ ਵੀ ਮੈਂ ਲੈ ਲਈ। ਉਹ ਕਹਿੰਦੇ ਤੂੰ ਲੈ ਲਈ ਮੋਟਰ, ਤੈਨੂੰ ਫੋਨ ਆ ਗਿਆ ਮੰਨ ਗਿਆ, ਸਾਰੀ ਗੱਲ ਮੰਨ ਲਈ, ਪਰ ਤੂੰ ਕਮਲਾ ਥੋੜ੍ਹੀ ਆ, ਤੈਨੂੰ ਇਹ ਨਹੀਂ ਪਤਾ ਹੈਗਾ ਵੀ ਇਹ 1500 ਦੀ ਮੋਟਰ, 2000 1500 ਦੀ ਨਵੀਂ ਮੋਟਰ ਤੈਨੂੰ ਕੌਣ ਦੇ ਦਊਗਾ? ਵੀ ਤੂੰ ਅਕਸਰ ਨੂੰ ਖੇਤੀਬਾੜੀ ਕਰਦਾ ਆ, ਇੰਨਾ ਤੇਰਾ ਕੰਮ ਕਾਰ ਆ, ਵੀ 15-20 ਖੱਤਿਆਂ ਦਾ ਮਾਲਕ ਆ, ਤੈਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਚੀਜ਼ ਚੋਰੀ ਦੀ ਹੋਊਗੀ, ਵੀ ਮੈਂ ਇਹਨੂੰ ਜਵਾਬ ਦੇਵਾਂ ਵੀ ਮੈਂ ਤੂੰ ਕਾਹਤੇ ਰੱਖ ਲਈ? ਉਹ ਹੁਣ ਉਹ ਗਲਤ ਪੈ ਗਿਆ ਉਹਦੇ ਮੂਹਰੇ। ਉਹ ਕਹਿੰਦੇ ਭਰਾਵਾ ਸਾਨੂੰ ਨਹੀਂ ਪਤਾ, ਤਾਂ ਪੰਚਾਇਤ ਕਹਿੰਦੇ ਉਹ ਤਾਲੇ ਕੱਢੇ। ਉਹ ਕਹਿੰਦਾ ਭਰਾਵਾ ਵੀ ਤੁਸੀਂ ਆਪਣੀ ਮੋਟਰ ਭਰਾਵਾ ਲੈ ਜਾਓ, ਬਈ ਪੈਸੇ ਵੀ ਨਾ ਭਰਾਵਾ ਦਿਓ, ਕਹਿੰਦਾ ਪੈਸੇ ਵੀ ਰੱਖ ਲਓ, ਵੀ ਮੇਰਾ ਖਹਿੜਾ ਛੱਡੋ, ਸਰਦਾਰ ਕਹਿੰਦਾ। ਉਹ ਕਹਿੰਦੇ ਨਹੀਂ ਨਹੀਂ, ਉਹ ਕਹਿੰਦੇ ਭਰਾਵਾ ਤੇਰਾ ਕੀ ਪਤਾ ਤੂੰ ਇੱਦਾਂ ਦੀਆਂ ਕਿੰਨੀਆਂ ਚੀਜ਼ਾਂ ਚੋਰੀ ਦੀਆਂ ਲੈਂਦਾ ਹੋਵੇ। ਹੁਣ ਉਹ ਜਿਹੜੀਆਂ ਮੋਟਰਾਂ ਮੂਟਰਾਂ ਤੁਹਾਨੂੰ ਪਤਾ ਵੀ ਨਿਕਲਦੀਆਂ ਨੁਕਲਦੀਆਂ ਵੀ ਹੁੰਦੀਆਂ, ਅਗਲੇ ਦੇ ਦਿਮਾਗ 'ਚ ਘੰਟੀ ਘੁੰਮ ਗਈ। ਅਗਲਾ ਕਹਿੰਦਾ ਕੀ ਪਤਾ ਜਿਹੜਾ ਮੋਟਰਾਂ ਮੂਟਰਾਂ ਕੱਢ, ਕੀ ਪਤਾ ਇਹਨੂੰ ਵੇਚ ਵੇਚ ਜਾਂਦੇ ਹੋਣ ਸਮਾਨ। ਉਹਨਾਂ ਨੇ ਭਰਾਵਾ ਚੱਕ ਕੇ ਰਿਪੋਰਟ ਦੇ ਦਿੱਤੀ ਥਾਣੇ। ਉਹ ਜਦੋਂ ਰਿਪੋਰਟ ਦੇ ਦਿੱਤੀ, ਉਹ ਮੁੜ ਕੇ ਫੇਰ ਚਲੋ ਬਚਾਅ ਤਾਂ ਹੋ ਗਿਆ, ਹੋਣਾ ਤਾਂ ਕੀ ਸੀਗਾ, ਚਲੋ ਬੰਦਾ ਇਹ ਵੀ ਤਕੜਾ ਸੀ ਜਿਹਨੇ ਲਈ ਸੀਗੀ, ਪਰ ਬੇਇੱਜ਼ਤੀ ਤਾਂ ਹੋ ਗਈ। ਪਿੰਡ ਵਿੱਚ ਤਾਂ ਹੂਲਾ ਉੜ ਜਾਂਦਾ ਝੱਟ, ਗੱਲ ਤਾਂ ਕਹਿੰਦੀ ਆ ਵੀ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਾਂ। ਉਹ ਵਿਚਾਰੇ ਦੀ ਬੇਇੱਜ਼ਤੀ ਚੰਗੀ ਹੋਈ। ਜਿੱਦਾਂ ਹੁਣ ਦੂਜੇ ਬੰਦੇ ਨੇ ਵੀ ਜਿਹਨੂੰ ਨਹੀਂ ਵੀ ਪਤਾ ਪਿੰਡ ਵਾਲੇ ਨੂੰ, ਉਹਨੇ ਅਗਲੇ ਨੇ ਵੀ ਕਹਿਣਾ ਇਹ ਤਾਂ ਚੋਰੀ ਦੀਆਂ ਮੋਟਰਾਂ ਲੈਂਦਾ, ਉੱਦਾਂ ਕਹਿਣਾ ਇਹ ਇੰਨੀ ਤਕੜੀ ਖੇਤੀ ਕਰਨ ਡਿਆ ਆ, ਸਰਦਾਰ ਬਣਿਆ ਆ। ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਆ, ਵੀਡੀਓ ਬਣਾਉਣ ਦਾ ਮਤਲਬ ਇਹ ਹੀ ਆ ਬਈ ਕਦੇ ਵੀ ਲਾਲਚ ਵਿੱਚ ਨਾ ਫਸੋ, ਚੋਰੀ ਦੀ ਚੀਜ਼ ਕਦੇ ਵੀ ਨਾ ਲਓ। ਜਿਹੜੀ ਚੀਜ਼ ਤੁਹਾਨੂੰ ਸਸਤੇ ਭਾਅ ਵਿੱਚ ਮਿਲਦੀ ਆ, ਉਹ ਸਮਝ ਲਓ ਚੋਰੀ ਦੀ ਚੀਜ਼ ਆ, ਉਹਨੂੰ ਤੁਸੀਂ ਬਿਲਕੁਲ ਨਹੀਂ ਲੈਣਾ, ਨਹੀਂ ਤਾਂ ਇੱਦਾਂ ਕਿਸੇ ਬੰਦੇ ਦੀ ਵੀ ਬੇਇੱਜ਼ਤੀ ਹੋ ਸਕਦੀ ਆ। ਬੰਦਾ ਕਿਸੇ ਵੇਲੇ ਲਾਲਚ ਵਿੱਚ ਫਸ ਜਾਂਦਾ ਵੀ ਕੋਈ ਚੀਜ਼ ਚੱਕਰ ਨਹੀਂ ਹੈਗਾ, ਕਈ ਬੰਦੇ ਲੈ ਲੈਂਦੇ ਆ। ਕਈ ਆਪਾਂ ਦੇਖਿਆ ਕਈ ਡਰਾਈਵਰਾਂ ਡਰੂਵਰਾਂ ਤੋਂ ਡੜਾ ਡੀਜ਼ਲ ਡੂਜ਼ਲ ਵੀ ਲੈ ਲੈਂਦੇ ਆ ਵੀ ਕੋਈ ਨਾ ਜਨਰੇਟਰਾਂ 'ਚ ਪਾਵਾਂਗੇ ਜਾਂ ਇੰਜਣ 'ਚ ਲਾਵਾਂਗੇ ਜਾਂ ਟਰੈਕਟਰਾਂ 'ਚ ਪਾਵਾਂਗੇ। ਉਹ ਜਿਹੜਾ ਡੀਜ਼ਲ ਹੁੰਦਾ ਡਰਾਈਵਰਾਂ ਤੋਂ ਜਿਹੜੇ ਲੈਂਦੇ ਆ, ਉਹ ਜਿਹੜਾ ਚੋਰ ਆ ਜਿਹਨੇ ਵੇਚਿਆ ਆ ਉਹ ਤਾਂ ਹੈਗਾ ਹੀ ਹੈਗਾ ਆ ਚੋਰ, ਜਿਹੜਾ ਲੈਣ ਵਾਲਾ ਆ ਉਹ ਉਦੋਂ ਵੱਡਾ ਚੋਰ ਆ। ਇਹ ਪ੍ਰਮਾਤਮਾ ਦੀ ਕਚਹਿਰੀ ਵਿੱਚ ਵੀ ਇਹ ਹਿਸਾਬ ਕਿਤਾਬ ਦੇਣੇ ਪੈ ਜਾਂਦੇ ਹੁੰਦੇ ਆ ਜਿਹੜੇ ਇੱਦਾਂ ਦੇ ਹੁੰਦੇ ਆ। ਸੋ ਚੋਰੀ ਦੀ ਚੀਜ਼ ਕਦੇ ਨਹੀਂ ਲੈਣੀ ਚਾਹੀਦੀ, ਕਿਉਂਕਿ ਆਪਣੀ ਕਿਰਤ ਕਰੋ, ਕਮਾਈ ਕਰੋ, ਮਿਹਨਤ ਦੇ ਨਾਲ ਚੀਜ਼ ਲਓ। ਕਈਆਂ ਬੰਦਿਆਂ ਨੂੰ ਮੈਂ ਦੇਖਿਆ, ਬਹੁਤਿਆਂ ਨੂੰ ਆਦਤ ਹੁੰਦੀ ਆ ਬਈ ਚੋਰੀ ਦੀ ਚੀਜ਼ ਫੱਟ ਲੈ ਲੈਣੀ ਜਦੋਂ ਸਸਤੀ ਮਿਲਦੀ ਹੋਵੇ। ਉਹ ਕਿਸੇ ਨਾ ਕਿਸੇ ਬੰਦਾ ਵੇਲੇ ਬੰਦਾ ਐਦਾਂ ਅੜਿੱਕੇ ਆ ਜਾਂਦਾ ਹੁੰਦਾ ਅਤੇ ਬੰਦਾ ਮੁੜ ਕੇ ਕੰਨਾਂ ਨੂੰ ਹੱਥ ਲਾ ਕੇ ਛੁੱਟਦਾ ਹੁੰਦਾ ਵੀ ਮੈਂ ਕਿੱਥੇ ਆ ਫਸ ਗਿਆ। ਸੋ ਇਹ ਜਿੱਦਾਂ ਲੋਕਾਂ ਦੇ ਵਿੱਚ ਤਾਂ ਜਿਹੜੀ ਬੇਇੱਜ਼ਤੀ ਬੂਜ਼ਤੀ ਹੋਣੀ ਉਹ ਹੋਣੀ ਹੋਣੀ ਆ, ਪਰਮਾਤਮਾ ਦੀ ਕਚਹਿਰੀ ਵਿੱਚ ਵੀ ਪਰਮਾਤਮਾ ਰੱਬ ਨੇ ਵੀ ਕਹਿਣਾ ਆ ਵੀ ਜਦ ਤੈਨੂੰ ਪਤਾ ਵੀ ਇਹ ਚੋਰੀ ਦੀ ਚੀਜ਼ ਆ, ਇੰਨੀ ਸਸਤੀ, ਜੇ ਇੱਕ ਚੀਜ਼ 100 ਰੁਪਈਏ ਦੀ ਆ, ਤੈਨੂੰ ਕੋਈ ਦਸਾਂ ਦੀ ਵੇਚੀ ਜਾਂਦਾ, ਤੇਰਾ ਦਿਮਾਗ ਨਹੀਂ ਕੰਮ ਕਰਦਾ ਹੈਗਾ, ਤੈਨੂੰ ਪਤਾ ਨਹੀਂ ਵੀ ਇਹ ਚੋਰੀ ਦੀ ਹੋ ਸਕਦੀ ਆ, ਵੀ ਇਹ ਧੋਖੇ ਧੜੇ ਨਾਲ ਆਈ ਹੋਈ ਸਕਦੀ, ਤੂੰ ਕਾਹਤੇ ਲੈਣਾ ਇਹ? ਸੋ ਇੱਦਾਂ ਦੀ ਚੋਰੀ ਦੀ ਚੀਜ਼ ਕਦੇ ਨਹੀਂ ਲੈਣੀ ਚਾਹੀਦੀ ਹੈਗੀ ਅਤੇ ਇਹਦੇ ਨਾਲ ਕਿਸੇ ਵੇਲੇ ਚੰਗੇ ਭਲੇ ਬੰਦੇ ਦਾ ਘਾਟਾ ਹੋ ਜਾਂਦਾ ਹੈ, ਜਿੱਦਾਂ ਇਸ ਬੰਦੇ ਦਾ ਹੋ ਗਿਆ ਘਾਟਾ। ਠੀਕ ਹੈ ਜੀ, ਬਾਕੀ ਧੰਨਵਾਦ ਸਾਰਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰਿਆ ਕਰੋ ਜ਼ਰੂਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਪਿਆਰਾ ਜਿਹਾ। ਬਾਕੀ ਅਸੀਂ ਇੱਦਾਂ ਦੀਆਂ ਵੀਡੀਓ ਸਹੀ ਅਤੇ ਸੱਚੀਆਂ ਲੈ ਕੇ ਤੁਹਾਡੇ ਮੂਹਰੇ ਲੈ ਕੇ ਆਉਂਦੇ ਰਵਾਂਗੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਚੜ੍ਹਦੀ ਕਲਾ ਵਿੱਚ ਰਹੋ, ਪ੍ਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਸਤਿ ਸ੍ਰੀ ਅਕਾਲ ਜੀ।